ਕਵਿਤਾ ਜੀ, ਦੋ ਅੱਖਰਾਂ ਦਾ ਸੱਚ। ਕਹਿੰਦਾ, ਦੋ ਅੱਖਰਾਂ ਦਾ ਸੱਚ ਕਮਾਉਣਾ ਔਖਾ ਏ, ਦੋ ਅੱਖਰਾਂ ਦਾ ਘਰ ਬਣਾਉਣਾ ਔਖਾ ਏ। ਕਹਿੰਦਾ, ਬੜਾ ਸੌਖਾ ਕਰਨਾ ਕੰਮ ਗਦਾਰੀ ਦਾ, ਦੇਸ਼ ਲਈ ਸਰਬੰਸ ਲਗਾਉਣਾ ਔਖਾ ਏ। ਵੱਢੀ ਖੋਰੀ ਘਪਲੇ ਕਰਨੇ ਸੌਖੇ ਨੇ, ਉਹ ਕੌਮ ਲਈ ਘਰ ਬਾਰ ਲੁਟਾਉਣਾ ਔਖਾ ਏ। ਲਾਉਣ ਵਾਲੇ ਤੇ ਦੂਸ਼ਣ ਪਲ ਵਿੱਚ ਲਾ ਜਾਂਦੇ, ਉਸ ਦਾਗ ਨੂੰ ਧੋਣਾ ਲਾਹੁਣਾ ਔਖਾ ਏ। ਹੋਰਾਂ ਲਈ ਸਭ ਸਮਝਾਉਂਦੇ ਫਿਰਦੇ ਨੇ, ਆਪਣੇ ਆਪ ਨੂੰ ਪਰ ਸਮਝਾਉਣਾ ਔਖਾ ਏ। ਕਰਜ਼ਾ ਲੈ ਕੇ ਖਰਚ ਤਾਂ ਲੋਕੀ ਕਰ ਲੈਂਦੇ, ਸਣੇ ਵਿਆਜ ਕਮਾ ਕੇ ਲਾਹੁਣਾ ਔਖਾ ਏ। ਗਿੱਦੜ ਰੌਲੀ ਬੜੇ ਹੀ ਪਾਈ ਜਾਂਦੇ ਨੇ, ਸੁਰ ਤਾਲ ਵਿੱਚ ਨੱਚਣਾ ਗਾਉਣਾ ਔਖਾ ਏ। ਇੱਕੋ ਸ਼ਬਦ ਕਾਫੀ ਹੈ ਰਸਾਉਣ ਲਈ, ਰੁੱਸੇ ਤਾਈਂ ਪਰ ਮਨਾਉਣਾ ਔਖਾ ਏ। ਤੁਕਬੰਦੀ ਜਦ ਸਾਰੇ ਹੀ ਕਰੀ ਜਾਂਦੇ ਨੇ, ਪਰ ਲੋਕਾਂ ਦਾ ਸ਼ਾਇਰ ਕਹਾਉਣਾ ਔਖਾ ਏ, ਪਰ ਲੋਕਾਂ ਦਾ ਸ਼ਾਇਰ ਕਹਾਉਣਾ ਔਖਾ ਏ।